ਕੋਈ ਵੀ ਜਿਹੜਾ ਮੇਰਾ ਭਰਾ ਨੌਜਵਾਨ ਨੌਜਵਾਨ ਨਸ਼ੇ ਦੀ ਦਲਦਲ 'ਚ ਫਸਿਆ ਵਾ, ਉਹ ਮੇਰੇ ਕੋਲ ਆਪਣਾ ਨਸ਼ੇ ਨੂੰ ਤਿਆਗ ਕੇ ਮੇਰੇ ਕੋਲ ਇੱਥੇ ਫ੍ਰੀ ਕੋਚਿੰਗ ਲੈ ਸਕਦਾ, ਫ੍ਰੀ ਐਡਮਿਸ਼ਨ ਉਹਦੀ, ਫ੍ਰੀ ਫੀਸ। ਅਠਾਰਾਂ ਸਾਲ ਤੋਂ ਮੈਂ ਇਹ ਚੈਂਪੀਅਨਸ਼ਿਪ ਕਰਾ ਰਿਹਾ ਅਤੇ ਹਜ਼ਾਰਾਂ ਹੀ ਬੱਚਿਆਂ ਨੂੰ ਮੈਂ ਇਹ ਖੇਡਾਂ ਨਾਲ ਜੋੜ ਚੁੱਕਾ। ਆਪਣੇ ਨੌਜਵਾਨਾਂ ਨੂੰ, ਜਿਹੜੇ ਮੇਰੇ ਭਰਾ ਵਾ, ਸ਼ੋਰਟਕੱਟ ਤਰੀਕਾ ਨਾ ਅਪਣਾਓ ਸਰੀਰ ਬਣਾਉਣ ਵਾਸਤੇ। ਜਿਹੜੇ ਜਿਹੜੇ ਬੱ ਜਿਹੜੇ ਮੇਰੇ ਨੌਜਵਾਨ ਭਰਾ ਵਾ, ਜਿਹੜੇ ਸ਼ੋਰਟਕੱਟ ਤਰੀਕਾ ਅਪਣਾਉਂਦੇ ਆ ਸਿਹਤ ਬਣਾਉਣ ਵਾਸਤੇ, ਉਹ ਨਾ ਅਪਣਾਓ। ਕੋਈ ਨਹੀਂ, ਜਿੱਥੇ ਸਾਲ 'ਚ ਤਿਆਰ ਹੋਣਾ, ਉੱਥੇ ਦੋ ਸਾਲਾਂ 'ਚ ਤਿਆਰ ਹੋ ਜਾਊਗਾ ਸਰੀਰ। ਕੋਈ ਨਹੀਂ, ਸ਼ੋਰਟਕੱਟ ਨਾ ਅਪਣਾਓ। ਕਿਸੇ ਵੀ ਕੈਟਾਗਰੀ ਹੈ ਨਾ, ਕਿਸੇ ਵੀ ਕੋਈ ਵੀ ਕੈਟਾਗਰੀ ਆ, ਕੋਈ ਵੀ ਫੀਲਡ ਲਾ ਲਓ, ਕੋਈ ਵੀ ਕੈਟਾਗਰੀ, ਕੋਈ ਗੇਮ ਕੁਛ ਵੀ ਹੈਗੀ ਆ, ਕਬੱਡੀ ਆ, ਕੋਈ ਗੁਰੂ ਜ਼ਰੂਰੀ ਆ ਜੀ। ਕੋਈ ਭੇਦਭਾਵ ਨਹੀਂ ਰੱਖਿਆ ਆਪਾਂ। ਜਿਹੜੇ ਬੱਚੇ ਫ੍ਰੀ ਆ, ਉਹ ਜਿਹੜੇ ਬੱਚੇ ਪੈਸੇ ਦਿੰਦੇ, ਉਹਨਾਂ ਦੇ ਨਾਲ ਹੀ ਉਹ ਲਗਾਉਂਗੇ ਐਕਸਰਸਾਈਜ਼। ਅੱਜ ਤੱਕ ਨਾ ਕਦੀ ਉਹ ਭੇਦਭਾਵ ਨਹੀਂ ਰੱਖਿਆ, ਇਹ ਫ੍ਰੀ ਆ ਜਾਂ ਉਹ ਪੈਸੇ ਦਿੰਦਾ। ਉੱਦਾਂ ਹੀ ਜਿੱਦਾਂ ਪੈਸੇ ਵਾਲਾ ਵੀ ਉੱਦਾਂ ਵੀ ਲਗਾ ਸਕਦਾ, ਜਿਹੜਾ ਫ੍ਰੀ ਉਹ ਵੀ ਉੱਦਾਂ ਹੀ ਲਗਾਉਂਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਜੀ ਲਿਵਿੰਗ ਇੰਡੀਆ ਚੈਨਲ, ਮੈਂ ਹਾਂ ਅਸ਼ਵਨੀ ਸ਼ਰਮਾ। ਅੱਜ ਤੁਹਾਨੂੰ ਅਸੀਂ ਉਸ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹਾਂ ਜੋ ਇਹ ਜਿਨ੍ਹਾਂ ਵਿੱਚੋਂ ਕੋਲੋਂ ਅਨੇਕਾਂ ਹੀ ਜਿਹੜੇ ਆ ਨੌਜਵਾਨ ਜਿਹੜੇ ਆ ਨਸ਼ੇ ਨੂੰ ਛੱਡ ਕੇ ਔਰ ਖੇਡਾਂ ਵੱਲ ਪ੍ਰੇਰਿਤ ਹੋਏ ਆ ਔਰ ਖੇਡਾਂ ਵੱਲ ਇਸ ਨੈਸ਼ਨਲ ਪੱਧਰ ਤੇ ਉੱਤੇ ਵੀ ਆਪਣੇ ਨਾਮ ਵੀ ਲੈ ਕੇ ਆ ਚੁੱਕੇ ਆ। ਅਸੀਂ ਵਰਿੰਦਰ ਸੂਰੀ ਨਾਲ ਮਿਲਾਉਣ ਜਾ ਰਹੇ ਹਾਂ। ਵਰਿੰਦਰ ਸੂਰੀ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਲਿਵਿੰਗ ਇੰਡੀਆ ਚੈਨਲ ਵਿੱਚ।
ਧੰਨਵਾਦ ਜੀ। ਮੈਂ ਲਿਵਿੰਗ ਇੰਡੀਆ ਚੈਨਲ ਦਾ ਅਤੇ ਉਹਨਾਂ ਦੀ ਸਾਰੀ ਟੀਮ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ, ਜੋ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਮੇਰੇ ਘਰ ਆਏ।
ਵਰਿੰਦਰ ਜੀ, ਤੁਸੀਂ ਲੋਕਾਂ ਨੂੰ ਸਿਹਤ ਪੱਖੋਂ ਆਪਣੇ ਵੱਲੋਂ ਕਿੰਨੇ ਕੁ ਜਿਹੜੇ ਨੌਜਵਾਨ ਆ ਉਹਨਾਂ ਨੂੰ ਇਸ ਵੱਲ ਲਿਆ ਚੁੱਕੇ ਜਿਹੜੇ ਨਸ਼ੇ ਦੇ ਨਾਲ ਪੀੜਤ ਸੀਗੇ, ਔਰ ਉਹਨਾਂ ਦੇ ਪਰਿਵਾਰਾਂ ਨੂੰ ਕਿੰਨੀ ਕੁ ਮਦਦ ਦੇ ਚੁੱਕੇ ਜੀ ਹੁਣ ਤੱਕ?
ਦੇਖੋ ਜੀ, ਮੈਂ ਤੁਹਾਡੇ ਮੀ ਮੀਡੀਆ ਦੇ ਰਾਹੀਂ ਅੱਗੇ ਵੀ ਬਹੁਤ ਵਾਰੀ ਕਹਿ ਚੁੱਕਾ, ਕੋਈ ਵੀ ਜਿਹੜਾ ਮੇਰਾ ਭਰਾ ਨੌਜਵਾਨ ਨੌਜਵਾਨ ਨਸ਼ੇ ਦੀ ਦਲਦਲ 'ਚ ਫਸਿਆ ਵਾ, ਉਹ ਮੇਰੇ ਕੋਲ ਆਪਣਾ ਨਸ਼ੇ ਨੂੰ ਤਿਆਗ ਕੇ ਮੇਰੇ ਕੋਲ ਇੱਥੇ ਫ੍ਰੀ ਕੋਚਿੰਗ ਲੈ ਸਕਦਾ, ਫ੍ਰੀ ਐਡਮਿਸ਼ਨ ਉਹਦੀ, ਫ੍ਰੀ ਫੀਸ। ਅਤੇ ਮੈਂ ਹਜ਼ਾਰਾਂ ਹੀ ਬੱਚਿਆਂ ਨੂੰ ਇਸ ਇਹ ਆਪਣੇ ਇਹ Jandiala Guru 'ਚ ਪਲੇ ਪਲੇਟਫਾਰਮ ਦਿੱਤਾ ਵਾ। ਅਠਾਰਾਂ ਸਾਲ ਤੋਂ ਮੈਂ ਇਹ ਚੈਂਪੀਅਨਸ਼ਿਪ ਕਰਾ ਰਿਹਾ ਅਤੇ ਹਜ਼ਾਰਾਂ ਹੀ ਬੱਚਿਆਂ ਨੂੰ ਮੈਂ ਇਹ ਖੇਡਾਂ ਨਾਲ ਜੋੜ ਚੁੱਕਾ। ਅਤੇ ਮੈਂ ਅੱਜ ਦੀ ਤਰੀਕ 'ਚ ਵੀ ਕਹਿੰਦਾ ਵਾਂ ਮੀਡੀਆ ਰਾਹੀਂ ਕਿ ਜਿਹੜਾ ਵੀ ਨੌਜਵਾਨ ਨਸ਼ੇ ਨੂੰ ਤਿਆਗ ਕੇ ਮੇਰੇ ਵੱਲ ਮੇਰੇ ਵੱਲ ਇੱਥੇ ਖੇਡਾਂ ਨਾਲ ਜੁੜਨਾ ਚਾਹੁੰਦਾ, ਉਹ ਉਹ ਆ ਸਕਦਾ, ਉਹਦੀ ਫ੍ਰੀ ਐਡਮਿਸ਼ਨ, ਫ੍ਰੀ ਕੋਚਿੰਗ। ਹਾਂਜੀ।
ਤੇ ਹੁਣ ਇਸ ਟਾਈਮ ਤੁਹਾਡੀ ਕਿੰਨੀ ਏਜ ਹੈਗੀ ਹੈ?
ਮੇਰੀ ਏਜ ਜੀ ਫੋਰਟੀ ਥ੍ਰੀ, ਤਰਤਾਲੀ ਸਾਲ ਦੀ ਮੇਰੀ ਏਜ ਚੁੱਕੀ ਹੈ ਜੀ।
ਤਰਤਾਲੀ ਸਾਲ ਦੇ ਮਸਲਸ ਤੁਹਾਡੇ ਤੇ ਨੌਜਵਾਨ ਵੇਖੋ ਕਿਸ ਤਰ੍ਹਾਂ।
<laughs> ਦੇਖੋ ਜੀ, ਇਹ ਇਹ ਤੇ ਮੈਂ ਤਾਂ ਇੱਕੋ ਗੱਲ ਕਹੂੰਗਾ ਕਿ ਚੰਗਾ ਖਾਓ, ਥੋੜ੍ਹਾ ਖਾਓ। ਅਤੇ ਦੂਜੀ ਗੱਲ ਮੈਂ ਇਹ ਕਹੂੰਗਾ ਆਪਣੇ ਨੌਜਵਾਨਾਂ ਨੂੰ, ਜਿਹੜੇ ਮੇਰੇ ਭਰਾ ਵਾ, ਸ਼ੋਰਟਕੱਟ ਤਰੀਕਾ ਨਾ ਅਪਣਾਓ ਸਰੀਰ ਬਣਾਉਣ ਵਾਸਤੇ। ਜਦੋਂ ਜਿਹੜੇ ਬੱ ਜਿਹੜੇ ਮੇਰੇ ਨੌਜਵਾਨ ਭਰਾ ਵਾ, ਜਿਹੜੇ ਸ਼ੋਰਟਕੱਟ ਤਰੀਕਾ ਅਪਣਾਉਂਦੇ ਆ ਸਿਹਤ ਬਣਾਉਣ ਵਾਸਤੇ, ਉਹ ਨਾ ਅਪਣਾਓ। ਕੋਈ ਨਹੀਂ, ਜਿੱਥੇ ਸਾਲ 'ਚ ਤਿਆਰ ਹੋਣਾ, ਉੱਥੇ ਦੋ ਸਾਲਾਂ 'ਚ ਤਿਆਰ ਹੋ ਜਾਊਗਾ ਸਰੀਰ। ਕੋਈ ਨਹੀਂ, ਸ਼ੋਰਟਕੱਟ ਨਾ ਅਪਣਾਓ, ਚੰਗਾ ਖਾਓ, ਥੋੜ੍ਹਾ ਖਾਓ।
ਇੱਕ ਸਟੀਰੋਇਡ ਜਿਹੜਾ ਵਾ ਉਹ ਵੀ ਯੂਜ਼ ਕਰਦੇ ਬੱਚੇ।
ਦੇਖੋ ਜੀ, ਸਟੀਰੋਇਡ ਯੂਜ਼ ਕਰਦੇ ਆ, ਕਾਫੀ ਲੋਕ ਯੂਜ਼ ਕਰਦੇ ਆ, ਪਰ ਮੈਂ ਤੁਹਾਨੂੰ ਉਹੀ ਗੱਲ ਕਹਿੰਦਾ, ਜਿਹੜਾ ਤੇ ਇਹ ਪ੍ਰੋਫੈਸ਼ਨਲ ਫੀਲਡ ਦੇ ਵਿੱਚ ਹੈਗਾ ਜਾਂ ਉਹਨਾਂ ਦਾ ਕੋਈ ਡਾਕਟਰ ਆ ਜਾਂ ਉਹਨਾਂ ਦਾ ਕੋਈ ਚੰਗਾ ਕੋਚ ਆ, ਉਹੀ ਸਟੀਰੋਇਡ ਯੂਜ਼ ਕਰੋ। ਉਹ ਇਲਾਵਾ ਉਸ ਤੋਂ ਇਲਾਵਾ ਨੋਰਮਲ ਬੰਦਾ ਸਟੀਰੋਇਡ ਨਾ ਹੀ ਯੂਜ਼ ਕਰੇ, ਕਿਉਂਕਿ ਇਹਦਾ ਨੁਕਸਾਨ ਆ। ਆਪਾਂ ਕੀ ਵੇਖਦੇ ਹਾਂ ਕਿ ਉਹ ਫਲਾਣੇ ਦਾ ਡੋਲਾ ਵੱਡਾ, ਉਹ ਉਹਦਾ ਡੋਲਾ ਛੋਟਾ। ਅਸੀਂ ਉਹਦਾ ਡੋਲਾ ਵੇਖਦੇ ਵੇਖਦੇ ਅਸੀਂ ਸਟੀਰੋਇਡ ਯੂਜ਼ ਕਰਨ ਲੱਗ ਪੈਂਦੇ ਹਾਂ ਕਿ ਆਪਾਂ ਵੀ ਇਹਦੇ ਵਰਗਾ ਬਣਾਉਣਾ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਉਹਦੀ ਮਿਹਨਤ ਕਿੰਨੀ ਆ, ਉਹਦਾ ਕੋਚ ਕਿਹੜਾ, ਉਹਦੀ ਉਹਦੀ ਉਹ ਪਲੱਸ ਉਹ ਡਾਕਟਰ, ਉਹਨਾਂ ਦੀ ਉਹਨਾਂ ਦਾ ਉਹਨਾਂ ਦਾ ਸਾਰਾ ਡਾਕਟਰ ਡਾਕਟਰ ਰੱਖੇ ਹੁੰਦੇ, ਜਿਹੜੇ ਵੱਡੇ ਜਿਹੜੇ ਐਥਲੀਟ ਹੁੰਦੇ ਆ, ਜਿਹੜਾ ਵੱਡੇ ਪ੍ਰੋਫੈਸ਼ਨਲ ਹੁੰਦੇ ਆ ਗੇਮ 'ਚ ਖੇਡ ਬਾਡੀ ਬਿਲਡਰ ਹੁੰਦੇ ਆ, ਉਹਨਾਂ ਦੇ ਪ੍ਰੋਪਰ ਡਾਕਟਰ ਹੁੰਦੇ ਆ। ਇਹ ਇਹੀ ਮੈਂ ਗੱਲ ਕਹੂੰਗਾ ਕਿ ਸਟੀਰੋਇਡ ਯੂਜ਼ ਨਾ ਕਰੋ। ਮਤਲਬ ਕਿ ਜੇ ਤੁਹਾਡਾ ਕੋਈ ਚੰਗਾ ਪ੍ਰੋਫੈਸ਼ਨਲ ਤੁਸੀਂ ਹੈਗੇ ਜੇ, ਫਿਰ ਸਟੀਰੋਇਡ ਯੂਜ਼ ਕਰ ਸਕਦੇ। ਮੈਂ ਫਿਲਹਾਲ ਮੈਂ ਇਹਦੀ ਸਲਾਹ ਨਹੀਂ ਦਊਂਗਾ ਤੁਹਾਨੂੰ।
ਜਿਹੜੇ ਨੌਜਵਾਨ ਆਪਣਾ ਸਿਹਤ ਬਣਾਉਣਾ ਚਾਹੁੰਦੇ, ਕੋਈ ਉਹਨਾਂ ਨੂੰ ਉਸਤਾਦ ਵੀ ਧਾਰਨਾ ਚਾਹੀਦਾ? ਜਿਸ ਤਰ੍ਹਾਂ ਜਿਮ ਜੁਆਇਨ ਕਰਦੇ ਲੋਕ, ਵੀ ਇਹਨਾਂ ਬੱਚੇ ਨੌ ਜਿਮ ਜਾਣਾ ਜਾਣਾ ਚਾਹੀਦਾ ਜਾਂ ਉਸਤਾਦ ਪਹਿਲਾਂ ਧਾਰਨਾ ਚਾਹੀਦਾ, ਕਿਸ ਤਰ੍ਹਾਂ?
ਦੇਖੋ ਜੀ, ਪਹਿਲੋਂ ਤੇ ਮੈਂ ਕਹੂੰਗਾ ਕਿ ਪਹਿਲੋਂ ਜਦੋਂ ਉਸਤਾਦ ਧਾਰੋਗੇ, ਗੁਰੂ ਬਿਨਾਂ ਕੋਈ ਗਿਆਨ ਨਹੀਂ। ਗੁਰੂ ਗੁਰੂ ਤੋਂ ਗੁਰੂ ਤੋਂ ਬਿਨਾਂ ਕੋਈ ਕਿਸੇ ਵੀ ਕੈਟਾਗਰੀ ਹੈ ਨਾ, ਕਿਸੇ ਵੀ ਕੋਈ ਵੀ ਕੈਟਾਗਰੀ ਆ, ਕੋਈ ਫੀਲਡ ਲਾ ਲਓ, ਕੋਈ ਵੀ ਕੈਟਾਗਰੀ, ਕੋਈ ਗੇਮ ਕੁਛ ਵੀ ਹੈਗੀ ਆ, ਕਬੱਡੀ ਆ, ਕੋਈ ਗੁਰੂ ਜ਼ਰੂਰੀ ਆ ਜੀ। ਉਹ ਤੁਹਾਨੂੰ ਦੱਸੂਗਾ ਜਿਮ ਕਿਸ ਤਰ੍ਹਾਂ ਜਿਮ ਲਾਉਣਾ, ਕਿਸ ਤਰ੍ਹਾਂ ਐਕਸਰਸਾਈਜ਼ ਲਾਉਣੀ, ਕੀ ਕਰਨਾ, ਕੀ ਨਹੀਂ ਕਰਨਾ, ਕਿੱਦਾਂ ਡਾਈਟ ਖਾਣੀ ਆ। ਹਾਂਜੀ, ਗੁਰੂ ਗੁਰੂ ਜ਼ਰੂਰੀ ਆ। ਪਰ ਮੈਂ ਇੱਕ ਗੱਲ ਕਹੂੰਗਾ, ਗੁਰੂ ਦੀ ਰਿਸਪੈਕਟ ਜ਼ਰੂਰ ਕਰੋ, ਚਾਹੇ ਉਹ ਕਈ ਵੀ ਫੀਲਡ ਦਾ ਗੁਰੂ ਹੋਵੇ, ਉਹਦੀ ਇੱਜ਼ਤ ਔਰ ਮਾਣ ਸਨਮਾਨ ਜ਼ਰੂਰ ਕਰੋ।
ਔਰ ਤੁਸੀਂ ਕਿੰਨੇ ਕੁ ਤੁਹਾਡੇ ਰਾਹੀਂ ਜਿਹੜੇ ਬੱਚੇ ਆ ਨੈਸ਼ਨਲ ਤੱਕ ਗਏ ਆ ਤੇ ਕੀ ਕੋਈ ਨਾਮ ਵਗੈਰਾ ਲੈ ਕੇ ਜਾਏ ਕੋਈ?
ਬਿਲਕੁਲ ਜੀ, ਮੇਰੇ ਬੱਚੇ, ਇੱਕ ਮੇਰਾ ਸਹਿਜਵੀਰ ਸਿੰਘ, ਛੋਟੀ ਜਿਹੀ ਉਮਰ ਦਾ, ਪੰਦਰਾਂ ਸੋਲਾਂ ਸਾਲ ਦੀ ਉਮਰ ਦਾ ਸਹਿਜਵੀਰ ਸਿੰਘ, ਤਲਵੰਡੀ ਮਾਲੋਵਾਲ ਦਾ ਬੱਚਾ ਮੇਰਾ, ਸੋਲਾਂ ਸਤਾਰਾਂ ਸਾਲ, ਉਹ ਨੈਸ਼ਨਲ Punjab ਔਰ ਏਸ਼ੀਆ ਖੇਡ ਚੁੱਕਾ, ਏਸ਼ੀਆ ਖੇਡਿਆ, ਬਹੁਤ ਵਧੀਆ, ਏਸ਼ੀਆ ਤੋਂ ਏਸ਼ੀਆ ਤੋਂ ਮੈਡਲ ਲੈ ਕੇ ਆਇਆ। ਔਰ ਮੇਰੇ ਸੱਤ ਅੱਠ ਲੜਕੇ ਆ ਜਿਹੜੇ ਨੈਸ਼ਨਲ ਚੈਂਪੀਅਨ ਆ, ਖੇਡ ਖੇਡ ਨਹੀਂ, ਚੈਂਪੀਅਨ ਬਣੇ, ਨੈਸ਼ਨਲ ਚੈਂਪੀਅਨ ਆ, ਹਰ ਆਪੋ ਆਪਣੇ weight category weight weight category ਦੇ ਨੈਸ਼ਨਲ ਚੈਂਪੀਅਨ। ਮੇਰਾ ਬ੍ਰਦਰ ਅੱਠ ਵਾਰੀ ਨੈਸ਼ਨਲ ਚੈਂਪੀਅਨ ਆ, ਗੋਲਡ ਰਿਹਾ। ਹਾਂਜੀ।
ਤੇ ਤੁਸੀਂ ਜਿਸ ਤਰ੍ਹਾਂ ਦਾ ਤੁਸੀਂ ਇਹਦੇ ਵਿੱਚ ਕੋਈ ਆਪਣਾ ਚੈਂਪੀਅਨਸ਼ਿਪ ਵੀ ਕਰਵਾਉਂਦੇ ਜੀ?
ਬਿਲਕੁਲ ਜੀ, ਮੈਨੂੰ ਇਹ ਤਕਰੀਬਨ ਅਠਾਰਾਂ ਸਾਲ ਹੋ ਗਏ ਜੀ ਬੜੀ ਮੈਂ Punjab ਸਟੇਟ ਦੀ ਨੈਸ਼ਨਲ ਚੈਂਪੀਅਨਸ਼ਿਪ ਕਰਾਉਣਾ। ਹਰ ਸਾਲ ਮੈਂ ਇੱਕ ਚੈਂਪੀਅਨਸ਼ਿਪ ਕਰਾਉਣਾ ਅਤੇ ਇੱਕ ਵਾਰੀ ਮੈਂ ਨੈਸ਼ਨਲ ਚੈਂਪੀਅਨਸ਼ਿਪ ਵੀ ਕਰਾਈ ਸੀ, ਜਿਸ 'ਚ ਬੜਾ ਵਧੀਆ ਖਿਡਾਰੀਆਂ ਨੇ ਆ ਕੇ ਉਹ ਉਤਸ਼ਾਹ ਦਿਖਾਇਆ ਆਪਣਾ।
ਤੇ ਨੈਸ਼ਨਲ ਚੈਂਪੀਅਨਸ਼ਿਪ ਜਿਹੜੀ ਕਰਵਾਈ ਸੀ, ਉਹਦੇ ਵਿੱਚ ਤਾਂ ਖਰਚਾ ਬੜਾ ਲੱਗ ਜਾਂਦਾ ਹੋਣਾ।
ਬਿਲਕੁਲ ਜੀ, ਉਹ ਤਿੰਨ ਦਿਨ ਦੀ ਨੈਸ਼ਨਲ ਚੱਲੀ ਸੀ, ਤਿੰਨ ਦਿਨ ਲੱਗ ਗਏ ਸੀ ਅਤੇ ਉਹਦੇ 'ਚ ਕਮ ਸੇ ਕਮ ਬਹੁਤਾ ਨਹੀਂ ਤਾਂ ਦਸ ਕੁ ਲੱਖ ਰੁਪਇਆ ਲੱਗ ਗਿਆ ਸੀ ਜੀ। ਹਾਂ
ਤੇ ਵੀ ਇੰਨੀ ਦਸ ਲੱਖ ਰੁਪਈਆ ਫਿਰ ਕਿੱਥੋਂ, ਕਿਸ ਤਰ੍ਹਾਂ ਤੁਹਾਨੂੰ ਸਹਾਇਤਾ ਮਿਲਦੀ ਆ ਤੇ ਕਿਸ ਤਰ੍ਹਾਂ ਇਹ ਪੈਸਾ ਅਰੇਂਜ ਕਰਦੇ ਜੀ?
ਵੇਖੋ ਜੀ, ਮੇਰੇ ਮੈਂ ਤਾਂ ਇੱਕ ਗੱਲ ਕਹੂੰਗਾ ਕਿ ਕੋਈ ਜਿਹੜੀਆਂ ਸਰਕਾਰਾਂ ਪਹਿਲੀਆਂ ਹੁਣ ਦੀਆਂ ਸਰਕਾਰਾਂ ਵਾ, ਜਿਹੜੀਆਂ ਜਿੰਨੀਆਂ ਵੀ ਸਰਕਾਰਾਂ ਵਾ, ਅੱਜ ਤੱਕ ਕਦੀ ਸਰਕਾਰਾਂ ਨੇ ਇੱਕ ਰੁਪਈਏ ਦੀ ਮੇਰੀ ਮਦਦ ਨਹੀਂ ਕੀਤੀ। ਮੇਰੇ ਪੰਜ ਸੱਤ ਐਨ ਆਰ ਆਈ ਭਰਾ, ਠੀਕ ਹੈ ਜੀ, ਉਹਨਾਂ ਦੀ ਮਦਦ ਸਦਕਾ ਔਰ ਜੰਡਿਆਲਾ ਵਾਸੀ ਦੇ ਮੇਰੇ ਜਿਹੜੇ ਸ਼ਹਿਰ ਦੇ ਹੋਰ ਪੰਜ ਸੱਤ ਭਰਾ ਮੇਰੇ, ਉਹਨਾਂ ਦੀ ਮਿਹਨਤ ਸਦਕਾ, ਉਹਨਾਂ ਦੇ ਸੰਯੋਗ ਨਾਲ ਮੈਂ ਇਹ ਚੈਂਪੀਅਨਸ਼ਿਪ ਕਰਾਉਣਾ ਜੀ।
ਤੇ ਜਿਸ ਤਰ੍ਹਾਂ ਅਹ, ਜੇ ਤੁਹਾਡੇ ਕੋਲ ਹੋ- ਹੋਰ ਕਿਹੜੇ ਕਿਹੜੇ ਜਿਸ ਤਰ੍ਹਾਂ ਅਹ, ਬੱਚੇ ਤੁਹਾਡੇ ਕੋਲ ਜਿਸ ਤਰ੍ਹਾਂ ਫ੍ਰੀ ਵੀ ਮੁਫਤ ਜਿੱਦਾਂ ਤੁਸੀਂ ਸਿੱਖਿਆ ਦਿੰਦੇ ਜੇ, ਉਹ ਉਹਨਾਂ ਦਾ ਕੀ ਆਪਣੇ ਵੱਲੋਂ ਦਾ ਟਾਈਮ ਪੀਰੀਅਡ ਆ?
ਨਹੀਂ, ਮੈਂ ਉਹਨਾਂ ਦੇ ਵਿੱਚ ਹੀ ਮੈਂ ਉਹਨਾਂ ਦਾ ਕੋਈ ਕੋਈ ਮਤਲਬ ਕਿ ਨਹੀਂ ਰੱਖਿਆ, ਉਹਨਾਂ ਨਾਲ ਕੋਈ ਭੇਦਭਾਵ ਨਹੀਂ ਰੱਖਿਆ। ਮੈਂ ਕੀ ਕਿ ਵੀ ਇਹ ਫ੍ਰੀ ਆ, ਇਹ ਤੂੰ ਫ੍ਰੀ ਜਦੋਂ ਜਿੰਮ ਹੋਊਗਾ ਉਦੋਂ ਲਾਉਣਾ, ਨਹੀਂ ਜੀ, ਕੋਈ ਭੇਦਭਾਵ ਨਹੀਂ ਰੱਖਿਆ, ਕੋਈ ਭੇਦਭਾਵ ਨਹੀਂ ਰੱਖਿਆ ਆਪਾਂ। ਜਿਹੜੇ ਬੱਚੇ ਫ੍ਰੀ ਆ, ਉਹ ਜਿਹੜੇ ਬੱਚੇ ਪੈਸੇ ਦਿੰਦੇ ਉਹਨਾਂ ਦੇ ਨਾਲ ਹੀ ਉਹ ਲਗਾਉਂਗੇ ਐਕਸਰਸਾਈਜ਼। ਮੈਂ ਅੱਜ ਤੱਕ ਨਾ ਕਦੀ ਉਹ ਭੇਦਭਾਵ ਨਹੀਂ ਰੱਖਿਆ, ਇਹ ਫ੍ਰੀ ਆ ਜਾਂ ਉਹ ਪੈਸੇ ਦਿੰਦਾ। ਉੱਦਾਂ ਹੀ ਜਿੱਦਾਂ ਪੈਸੇ ਵਾਲਾ ਵੀ ਉੱਦਾਂ ਵੀ ਲਗਾ ਸਕਦਾ, ਜਿਹੜਾ ਫ੍ਰੀ ਉਹ ਵੀ ਉੱਦਾਂ ਹੀ ਲਗਾਉਂਦਾ।
ਕਈ ਜਿਸ ਤਰ੍ਹਾਂ ਤੁ- ਤੁਹਾਡਾ ਲਿਵਿੰਗ ਇੰਡੀਆ ਚੈਨਲ ਮਾਧਿਅਮ ਨਾਲ ਲੋਕ ਦੇਖ ਰਹੇ ਤੁਹਾਨੂੰ, ਪਰ ਅਸੀਂ ਤੁਹਾਡੇ ਕੋਲ ਇਹ ਪੁੱਛਣਾ ਚਾਹੁੰਦੇ, ਕਈ ਜਗ੍ਹਾ ਜਿਨ੍ਹਾਂ ਕੋਲ ਜਿੰਮ ਜਾਣ ਜੋਗੇ ਵਿਚਾਰੇ ਕੋਲ ਨਹੀਂ ਪੈਸੇ ਹੈਗੇ, ਤੁਸੀਂ ਘਰ ਬੈਠੇ ਕਿਹੜੇ ਕਿਹੋ ਜਿਹੀ ਐਕਸਰਸਾਈਜ਼ ਕਰਨੀ ਚਾਹੀਦੀ ਔਰ ਕਿਹੜੇ ਕਿਹੜੀ ਆਪਣੀ ਡਾਈਟ ਲੈਣੀ ਚਾਹੀਦੀ, ਉਹ ਥੋੜ੍ਹਾ ਜਿਹਾ ਆਪਣਾ ਥੋੜ੍ਹਾ ਜਿਹਾ ਦੱਸੋ।
ਮੈਂ ਦੇਖੋ ਜੀ, ਮੈਂ ਤੁਹਾਨੂੰ ਕਹੂੰਗਾ ਕਿ ਜਿਹੜੇ ਬੱਚੇ ਪੈਸਾ ਜਿੰਨਾ ਉਹ ਘੱਟ ਆ, ਜਿੱਦਾਂ ਮਤਲਬ ਨਹੀਂ ਖਰਚ ਸਕਦੇ, ਉਹਨਾਂ ਦੀ ਪੋਕਟ ਮਨੀ ਘੱਟ ਆ, ਉਹ ਬੱਚੇ ਮੈਂ ਤੁਹਾਨੂੰ ਕਹੂੰਗਾ ਦੋ ਤੋਂ ਤਿੰਨ ਟਾਈਮ ਦਲੀਆ ਖਾਣ, ਠੀਕ ਆ, ਪੰਜ ਤੋਂ ਸੱਤ ਕੇਲੇ ਖਾਣ, ਠੀਕ ਹੈ ਜੀ, ਦਹੀਂ ਖਾਣ ਅਤੇ ਇੱਕ ਬਹੁਤਾ ਪੈਸੇ ਨਹੀਂ ਲੱਗਦੇ, ਪੰਜ ਤਰ੍ਹਾਂ ਦੀਆਂ ਦਾਲਾਂ ਜਿੱਦਾਂ ਮਾਂਹ ਰਾਜਮਾਂਹ ਹੋ ਗਏ, ਹਾਂਜੀ ਰਾਜਮਾਂਹ ਹੋ ਗਏ, ਰੌਂਗੀ ਹੋ ਗਏ, ਵਾਈਟ ਚਨੇ, ਬਲੈਕ ਚਨੇ, ਇਹਨਾਂ ਨੂੰ ਉਬਾਲ ਕੇ, ਹਾਂਜੀ, ਇਹਨਾਂ ਨੂੰ ਖਾਣ। ਪ੍ਰੋਟੀਨ ਦੀ ਵੀ ਲੋੜ ਨਹੀਂ ਪੈਂਦੀ, ਇਹਦੇ 'ਚ ਬਹੁਤ ਜ਼ਿਆਦਾ ਪ੍ਰੋਟੀਨ ਆ। ਉਹ ਆਪਣੀ ਜਿਹੜੇ ਖਿਡਾਰੀ ਆ, ਜਿਹੜੇ ਮੇਰੇ ਭਰਾ ਜਿਹੜੇ ਪੈਸਾ ਜਿਹਨਾਂ ਕੋਲ ਘੱਟ ਆ, ਜਿਹੜੇ ਪੈਸਾ ਨਹੀਂ ਖਰਚ ਸਕਦੇ, ਉਹ ਇਹ ਚੀਜ਼ਾਂ ਨੂੰ ਪਹਿਲ ਦੇਣ।
ਹੋਰ ਕੋਈ ਜਿਸ ਤਰ੍ਹਾਂ ਨਸ਼ਾ ਕਾਫੀ ਆਪਣੇ ਅ, ਵਧਿਆ ਵਾ, ਨਸ਼ਾ ਕਾਫੀ ਜ਼ਿਆਦਾ, ਅ, ਮਤਲਬ ਕਿ ਆਪਣੇ ਨੌਜਵਾਨ ਪੀੜ੍ਹੀ ਨਸ਼ੇ ਦੇ ਦਲਦਲ 'ਚ ਫਸ ਚੁੱਕੀ ਆ, ਉਹਨਾਂ ਨੂੰ ਕੀ ਮੈਸੇਜ ਹੈਗਾ?
ਮੈਂ ਉਹਨਾਂ ਨੂੰ ਆਪਣੇ ਜਿਹੜੇ ਭਰਾ ਮੇਰੇ ਛੋਟੇ ਵੱਡੇ ਭਰਾ ਨਸ਼ਿਆਂ ਦੀ ਦਲਦਲਾਂ 'ਚ ਫਸੇ ਆ, ਉਹਨਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਇਹ ਨਸ਼ਿਆਂ ਨੂੰ ਤਿਆਗ ਕੇ ਆਪਣਾ ਧਿਆਨ ਖੇਡਾਂ ਨਾਲ ਜੋੜਨ ਅਤੇ ਚੰਗੀ ਸਿਹਤ ਬਣਾਉਣ ਅਤੇ ਚੰਗਾ ਖਾਓ ਅਤੇ ਥੋੜ੍ਹਾ ਖਾ ਲਓ, ਚੰਗਾ ਖਾਓ। ਮੈਂ ਉਹੀ ਭਰਾਵਾਂ ਨੂੰ ਕਹੂੰਗਾ ਕਿ ਨਸ਼ਾ ਛੱਡ ਦਿਓ, ਇਸ ਵਿੱਚ ਕੁਝ ਨਹੀਂ ਹੈਗਾ।
ਬਹੁਤ ਬਹੁਤ ਤੁਹਾਡਾ ਧੰਨਵਾਦ ਜਿਹੜਾ ਸਾਨੂੰ ਸਮਾਂ ਦਿੱਤਾ ਤੇ।
ਧੰਨਵਾਦ ਜੀ, thank you, ਧੰਨਵਾਦ।
ਇਹ ਸਨ ਵਰਿੰਦਰ ਸੂਰੀ ਜੀ ਨਾਲ ਅਸੀਂ ਗੱਲਬਾਤ ਕੀਤੀ ਆ ਔਰ ਇਹ ਸਰਸਵਤੀ ਹੈਲਥ ਕਲੱਬ ਸੰਚਾਲਕ ਵੀ ਹੈਗੇ ਆ ਔਰ ਕਾਫੀ ਸਤਾਰਾਂ ਅਠਾਰਾਂ ਸਾਲ ਤੋਂ ਇਹ ਦੱਸ ਰਿਹਾ ਵੀ ਇਹ ਮੈਂ ਚੈਂਪੀਅਨਸ਼ਿਪ ਵੀ ਕਰਵਾ ਰਿਹਾ ਔਰ ਸਰਕਾਰ ਵੱਲੋਂ ਜਿਹੜੀ ਪਹਿ- ਪਹਿਲੀਆਂ ਸਰਕਾਰਾਂ ਜਾਂ ਸਰਕਾਰਾਂ ਵੱਲੋਂ ਇਹਨਾਂ ਨੂੰ ਕੋਈ ਅਜੇ ਤੱਕ ਮਦਦ ਨਹੀਂ ਮਿਲੀ ਹੈ। ਸਮਾਜ ਸੇਵੀ ਲੋਕਾਂ ਦੀ ਮਦਦ, ਜੰਡਿਆਲਾ ਸ਼ਹਿਰ ਗੁਰੂ ਜਿਹੜੇ ਲੋਕ ਆ, ਉਹ ਉਹਨਾਂ ਦੀ ਮਦਦ ਕਰਕੇ, ਉਹ ਉਹਨਾਂ ਦੀ ਹੈਲਪ ਕਰਕੇ ਜਿਹੜਾ ਵਾ ਇਹ ਆਪਣਾ ਜਿਹੜਾ ਵਾ ਆਪਣਾ ਜਿਹੜਾ ਚ- ਸਾਲ ਪਿੱਛੇ ਚੈਂਪੀਅਨਸ਼ਿਪ ਵੀ ਕਰਾਉਂਦੇ। ਪ- ਇੱਕ ਸਾਲ ਇਹਨਾਂ ਨੈਸ਼ਨਲ ਚੈਂਪੀਅਨਸ਼ਿਪ ਵੀ ਕਰਵਾਈ ਆ, ਜਿਹਦੇ ਵਿੱਚ ਵੱਖ-ਵੱਖ ਭਾਰਤ ਤੋਂ ਖਿਡਾਰੀ ਵੀ ਖੇਡਣ ਵਾਸਤੇ ਆਏ ਸੀ। ਉਹ ਕਾਫੀ ਜ- ਕਿਉਂਕਿ ਇਸ ਇਹੋ ਜਿਹੀ ਚੈਂਪੀਅਨਸ਼ਿਪ ਕਰਾਉਣ ਵਾਸਤੇ ਕਾਫੀ ਪੈਸਾ ਲੱਗ ਜਾਂਦਾ ਵਾ ਔਰ ਪੈਸਾ ਜਿਹੜਾ ਵਾ ਕਾਫੀ ਲੋਕਾਂ ਦੀ ਮਦਦ ਦੇ ਨਾਲ ਹੀ ਕੰਮ ਕਰਦੇ। ਕਾਫੀ ਇਹ ਗਰੀਬ ਪਰਿਵਾਰ ਤੋਂ ਬਿਲੋਂਗ ਕਰਦੇ। ਕਾਫੀ ਇਹਨਾਂ ਨੇ ਇਸ ਟਾਈਮ ਤੇ ਆਪਣਾ ਨਾਮ ਜਿਹੜਾ ਵਾ ਆਪਣੇ ਵਰਲਡ ਵਿੱਚ ਆਪਣਾ ਨਾਮ ਬਣਾਇਆ ਵਾ, ਕਿਉਂਕਿ ਇਹਨਾਂ ਕੋਲ ਕਾਫੀ ਜਿਹੜੇ ਬੱਚੇ ਨੈਸ਼ਨਲ ਪੱਧਰ ਤੇ ਵੀ ਖੇਡ ਖੇਡੇ ਖੇਡ ਖੇਡ ਖੇਡਣ ਜਾ ਰਹੇ ਆ, ਖੇਡ ਚੁੱਕੇ ਆ। Jandiala Guru ਤੋਂ ਲਿਵਿੰਗ ਚੈਨਲ ਲਈ ਅਸ਼ਵਨੀ ਸ਼ਰਮਾ ਦੀ ਰਿਪੋਰਟ।